ਅਗਰ ਤੁਸੀਂ ਦੇਖੋਗੇ ਜਾਂ ਇਤਿਹਾਸ 'ਚ ਪੜ੍ਹੋਗੇ ਤਾਂ ਗੁਜਰਾਤ ਦੇ ਵਿੱਚ, ਹਿੰਦੁਸਤਾਨ 'ਚ ਸਭ ਤੋਂ ਵੱਧ ਗੁਜਰਾਤ ਜਿਹੜਾ ਸਮੁੰਦਰ ਦੇ ਕਿਨਾਰੇ ਦੇ ਉੱਤੇ ਅੱਜ ਵੀ ਇਸ ਤਿਉਹਾਰ ਨੂੰ ਮਨਾਇਆ ਜਾਂਦਾ। ਇਸੇ ਤਰ੍ਹਾਂ ਦਿੱਲੀ, ਕਾਨਪੁਰ, ਵੱਖ-ਵੱਖ ਸ਼ਹਿਰਾਂ ਦੇ ਵਿੱਚ ਜਿਹੜਾ ਇਸ ਪਰੰਪਰਾ ਨੂੰ ਜਾਰੀ ਰੱਖਿਆ ਹੋਇਆ। ਮੈਂ ਮੁਬਾਰਕਬਾਦ ਦਿੰਦਾ ਲੁਧਿਆਣੇ ਦੇ ਇਹਨਾਂ ਨੌਜਵਾਨਾਂ ਨੂੰ, ਜਿਹੜੇ ਆਪਣੀ ਮਿਹਨਤ ਦੇ ਨਾਲ, ਇਹਨਾਂ ਨੇ ਪਹਿਲਾਂ ਬਜ਼ੁਰਗ ਸੀ, ਬਜ਼ੁ- ਬਜ਼ੁਰਗ ਚਲਾਉਂਦੇ ਸੀ, ਹੁਣ ਜਿਹੜੇ ਇਹ ਨਵੀਂ ਜਿਹੜੀ ਪੀੜ੍ਹੀ ਹੈ ਇਹ ਚਲਾ ਰਹੀ ਆ ਔਰ ਬੜੀ ਮਿਹਨਤ ਦੇ ਨਾਲ, ਸ਼ਿੱਦਤ ਦੇ ਨਾਲ ਇਸ ਪਰੰਪਰਾ ਨੂੰ ਜਾਰੀ ਰੱਖਿਆ ਹੋਇਆ। ਔਰ ਇਹ ਇੱਕ ਗੱਲ ਹੋਰ ਤੁਹਾਨੂੰ ਮੈਂ ਦੱਸਣਾ ਚਾਹੁੰਦਾ, ਇਹ ਸਾਨੂੰ ਸਾਰਿਆਂ ਨੂੰ ਜੋੜਦੀ ਹੈ, ਕਿਉਂਕਿ ਜਦੋਂ ਅਸੀਂ ਪਾਕਿਸਤਾਨ ਤੋਂ ਆਏ ਸੀ ਤਾਂ ਅਸੀਂ ਵੱਖ-ਵੱਖ ਹਿੱਸਿਆਂ ਦੇ ਵਿੱਚ ਜਾ ਕੇ ਵਸ ਗਏ, ਕੋਈ ਕਿਧਰੇ ਵਸ ਗਏ, ਕੋਈ ਕਿਧਰੇ, ਲੇਕਿਨ ਇਹਨੂੰ ਟੁਬੜੀ ਦਾ ਮੇਲਾ ਕਿਹਾ ਜਾਂਦਾ ਔਰ ਇਹਨੂੰ ਜੰਡ ਦਾ ਮੇਲਾ ਵੀ ਕਹਿੰਦੇ ਨੇ, ਕਿਉਂਕਿ
ਅੱਜ ਦੇ ਟੁਬੜੀ ਮੇਲੇ ਦੀ ਦੀ ਮਹਾਨ ਸ਼ੋਭਾ ਯਾਤਰਾ, ਇਹ ਮੈਂ ਸਮਝਦਾ ਇਤਿਹਾਸਕ ਹੈ, ਕਿਉਂਕਿ ਪਿੱਛੋਂ ਪਾਕਿਸਤਾਨ ਤੋਂ ਚਲਦੀ ਆ ਰਹੀ ਹੈ। ਸਾਡੇ ਬਜ਼ੁਰਗਾਂ ਦੇ ਟਾਈਮ ਤੇ ਜੋਇਆ ਚਨੋਟ ਚਨਾਰ ਦੇ ਕਿਨਾਰੇ ਅੱਜ ਦੇ ਦਿਨ ਤੇ ਅਸੀਂ ਟੁਬੜੀ ਮੇਲਾ ਭਗਵਾਨ ਕਿਸ਼ਨ, ਬਲਰਾਮ ਕਿਸ਼ਨ ਜੀ ਦੇ ਉੱਥੇ ਰਾਸਲੀਲਾ ਦਾ ਇਹਨਾਂ ਨੇ ਜ਼ਿਆਦਾ ਸ਼ੁਰੂ ਕੀਤਾ ਸੀ। ਕਿਉਂਕਿ ਸਾਡੇ ਵੀ- ਵੀਰ ਜੀ ਨੇ ਦੱਸਿਆ, ਸੀ ਜੀ ਨੇ, ਵੀ ਬਹੁਤ ਸ਼ਰਧਾ ਭਾਵ ਦੇ ਨਾਲ ਸਾਡੀ ਸਾਰੀ ਬਰਾਦਰੀ, ਸਾਰੇ ਚਨੋਟ ਬਰਾਦਰੀ, ਰਜੋਇਆ ਬਰਾਦਰੀ, ਜਿੰਨੇ ਵੀ ਝੰਗ ਦੇ ਆਸੇ ਪਾਸੇ ਸਾਰੇ ਰਿਸ਼ਤੇਦਾਰ, ਸਾਰੇ ਸਾਰੇ ਇਕੱਠੇ ਹੋ ਕੇ ਬੜੀ ਸ਼ਰਧਾ ਭਾਵਨਾ ਨਾਲ ਮਨਾਉਂਦੇ ਹਾਂ। ਇਹ ਸਾਡੀ ਪਰੰਪਰਾ ਜਿਹੜੀ ਹੈ ਬੜੀ ਪੁਰਾਣੀ ਚੱਲਦੀ ਆ ਰਹੀ ਹੈ ਔਰ ਸਾਡੇ ਨੌਜਵਾਨ ਅਸ਼ੋਕ ਮਲਹੋਤਰਾ ਜੀ, ਕਪੂਰ ਸਾਹਿਬ, ਅਰੁਣ ਕਪੂਰ ਜੀ, ਹੋਰ ਸਾਥੀ ਉਹਨਾਂ ਦੇ ਸਾਰੇ ਇਕੱਠੇ ਹੋ ਕੇ ਉਸ ਪਰੰਪਰਾ ਨੂੰ ਲਾਗੂ ਕੀਤਾ। ਮੈਂ ਇਹਨਾਂ ਨੂੰ ਵਧਾਈ ਦਿੰਦਾ, ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਵੀ ਅੱਜ ਦਾ ਦਿਨ ਜਿਹੜਾ ਅਸੀਂ ਸ਼ਰਧਾ ਭਾਵਨਾ ਨਾਲ ਮਨਾਉਂਦੇ ਹਾਂ ਔਰ ਇਹ ਪਰੰਪਰਾ ਸਾਡੀ ਅੱਗੇ ਚੱਲਦੀ ਰਹਿਣੀ ਚਾਹੀਦੀ ਹੈ।
ਇਹ ਸ਼ੋਭਾ ਯਾਤਰਾ ਜਿਹੜੀ ਹੈ ਸਾਡੇ ਪੂਰਾ ਪ- ਪ੍ਰਾਚੀਨ ਤੋਂ ਚਲੀ ਆ ਰਹੀ ਹੈ। ਸਾਡੇ ਚ- ਅ, ਪਹਿਲੇ ਪਾਕਿਸਤਾਨ ਤੋਂ ਰਜੋ- ਅ, ਚਨਿਓਟ ਦੇ ਵਿੱਚੋਂ ਹੋਇਆ ਪਹਿਲੇ ਬੰਦਾ, ਉੱਥੋਂ ਯਾਤਰਾ ਸ਼ੁਰੂ ਹੁੰਦੀ। ਸਾਡੇ ਇਹ ਗੁਰੂ ਗੁਸਾਈਆਂ ਦਾ ਮੇਲਾ ਹੈ। ਇਹ ਮੇਲਾ ਘੱਟ ਪਰਵ ਜ਼ਿਆਦਾ, ਮਤਲਬ ਸਾਡੀ ਇਹਦੀ ਆਸਥਾ ਜੁੜੀ ਹੋਈ ਹੈ। ਇੱਥੇ ਜਿੰਨੇ ਵੀ ਆਉਂਦੇ ਆਪਣੀ ਆਸਥਾ ਦੇ ਨਾਲ ਆਉਂਦੇ ਆ। ਇੱਥੇ ਜੋ ਲੋਕਾਂ ਦੀ ਮੰਨਤ ਤੇ ਮੰਨਤਾਂ ਵੀ ਪੂਰੀਆਂ ਹੁੰਦੀਆਂ ਹੈਗੀਆਂ।